ਜੈ ਭੀਰਾਂ ਦੀ ਜੀ ਜੈ ਸੰਗਿਆ ਦੀ ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ ਸੋ ਅੱਜ ਦੀ ਇਸ ਵੀਡੀਓ ਵਿੱਚ ਪਹਿਲਾਂ ਤਾਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਜੀ ਕਿ ਤੁਸੀਂ ਬਹੁਤ ਸਾਰਾ ਮਾਨਕ ਉਹ ਸਾਰਾ ਪਿਆਰ ਜੋ ਤੁਸੀਂ Google Pay ਰਾਹੀਂ ਕੀਤਾ ਹੈ ਸੋ ਬਹੁਤ ਬਹੁਤ ਧੰਨਵਾਦ ਵੀ ਕਰਦੇ ਆਂ ਸੋ ਮਾਰਕ ਹਮੇਸ਼ਾ ਹੀ ਕਿਰਪਾ ਬਣਾ ਕੇ ਰੱਖੇ ਸੋ ਤੁਹਾਮੀਆਂ ਤੇ ਵਰਕਤਾ ਪਾਵੇ ਹਰ ਇੱਕ ਤੇ ਜੀ ਸੋ ਇੰਨਾ ਕੁ ਮਨ ਨੂੰ ਹੌਸਲਾ ਹੁੰਦਾ ਹੈ ਕਿ ਤੁਸੀਂ ਸਾਡੀ ਗੱਲ ਨੂੰ ਸਮਝਿਆ ਹੈ ਸਮਝ ਕੇ ਕਰਮ ਕਰ ਰਹੇ ਹੋ ਸੋ ਕੀਤਾ ਚੰਗੇ ਪਾਸੇ ਕਰਮ ਕਦੇ ਵਿਅਰਥਾ ਨਹੀਂ ਜਾਂਦਾ ਸੋ ਮਾੜਾ ਕਰਮ ਨਹੀਂ ਕਰਨਾ ਚਾਹੀਦਾ ਚੰਗੇ ਪਾਸੇ ਜਦੋਂ ਅਸੀਂ ਕੋਈ ਵੀ ਪੈਸਾ ਜਾਂ ਕੋਈ ਚੀਜ਼ ਲਗਾਉਂਦੇ ਆ ਤਾਂ ਕੋ ਕਦੇ ਨੁਕਸਾਨ ਨਹੀਂ ਪਹਿਚਾਏਗੀ ਸੋ ਚੰਗਾ ਕਰਮ ਕਰਨ ਲੱਗਿਆਂ ਸੋਚ ਵਿਚਾਰ ਕਦੇ ਨਾ ਕਰੋ ਚੰਗੇ ਕਰਮ ਕਰਦੇ ਜਾਓ ਕਿਉਂਕਿ ਇਹ ਜੋ ਸਮਾਜ ਚੱਲ ਰਿਹਾ ਹਾਲਾਤ ਹੈ ਬਹੁਤ ਮਾੜੇ ਚੱਲ ਰਿਹਾ ਸੋ ਜਿੰਨਾ ਪਾਪ ਵਧਿਆ ਹੋਇਆ ਹੈ ਉਨੀਆਂ ਹੀ ਜ਼ਿੰਦਗੀ ਵਿੱਚ ਮੁਸ਼ਕਲਾ ਆ ਰਹੀਆਂ ਹੈ ਸੋ ਜਿੰਨਾ ਹੋ ਸਕਦਾ ਆਪਣੇ ਆਪ ਨੂੰ ਬਦਲਣਾ ਚਾਹੀਦਾ ਚੰਗਾ ਕਰਮ ਕਰੋਗੇ ਤਾਂ ਮਨ ਵਿੱਚ ਵੀ ਹੋਵੇਗਾ ਕਿ ਅਸਲੀ ਕੋ ਮਾੜਾ ਕਰਮ ਨਹੀਂ ਕੀਤਾ ਕੋਈ ਡਰ ਨਹੀਂ ਹੋਵੇਗਾ ਭੈ ਨਹੀਂ ਹੋਵੇਗਾ ਜਿਹਦੇ ਮਨ ਵਿੱਚ ਡਰ ਭੈ ਨਹੀਂ ਰਹਿੰਦਾ ਕਿਉਂਕਿ ਇਨਸਾਨ ਨਿਕੰਤ ਕਰਮ ਨਹੀਂ ਕਰ ਰਿਹਾ ਸੋਚੇਗਾ ਗਲਤ ਕਰੇਗਾ ਤੇ ਉਹਦੀ ਆਤਮਾ ਉਹਨੂੰ ਉੱਥੇ ਰੋਕਣ ਦੀ ਕੋਸ਼ਿਸ਼ ਕਰੇਗੀ ਕਿਉਂਕਿ ਪਾਲਕ ਦੇ ਨਾਮ ਤੇ ਜਦੋਂ ਕਰਮ ਕਰ ਰਹੇ ਆਂ ਸੇਵਾ ਕਰ ਰਹੇ ਆਂ ਤਾਂ ਉਹ ਪਰਮਾਤਮਾ ਮੰਨ ਰਹੀ ਆਂ ਕਿ ਜਿੱਥੇ ਤੁਸੀਂ ਗਲਤੀ ਕਰਨ ਲੱਗੋਗੇ ਉੱਥੇ ਰੋਕ ਦਵੇਗਾ ਜਿੱਥੇ ਮਨ ਨੇ ਨਾ ਕਰ ਦਿੱਤੀ ਮਨ ਨਾ ਮੰਨਿਆ ਕਿ ਇਹ ਕੰਮ ਗਲਤ ਹੈ ਸਾਨੂੰ ਜੀੜਾ ਕਿਉਂ ਮਾਲਕ ਨੇ ਆਦੇਸ਼ ਦਿੱਤਾ ਹੈ ਇਸ ਕਰਮ ਤੇ ਖੜਨਾ ਹੈ ਜੋ ਮਾਲਕ ਸਾਨੂੰ ਕਹਿ ਰਿਹਾ ਹੈ ਸੋ ਹੁਣ ਇੱਥੇ ਆਪਾਂ ਗੱਲ ਕਰਨੀ ਹੈ ਕਿ ਝੰਡਾ ਕਿਉਂ ਚੜਾਇਆ ਜਾਂਦਾ ਹੈ ਤੇ ਝੰਡਾ ਕਿਸ ਤਰੀਕੇ ਨਾਲ ਚੜਾਉਣਾ ਚਾਹੀਦਾ ਹੈ ਦਰਬਾਰ ਵਿੱਚ ਸੋ ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਜਿੰਨੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਇੱਕ ਕਰਾਂਗੇ ਜੀ ਵੀਡੀਓ ਨੂੰ ਪੂਰੀ ਸੁਣਨਾ ਸਮਝਣਾ ਅਮਲ ਕਰਨਾ ਜੀ ਕੁਝ ਕਮੈਂਟਾਂ ਵੀ ਦੱਸਾਂਗੇ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਵੀਡੀਓ ਨੂੰ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰੋ ਜੀ ਕਮੈਂਟਾਂ ਵਿੱਚ ਜੈ ਕੀ ਰਾਂ ਦੀ ਜੈ ਸੰਗਿਆ ਦੀ ਵੀ ਜ਼ਰੂਰ ਲਿਖਿਆ ਕਰੋ ਇੱਥੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ ਕੁਝ ਕਮੈਂਟਾਂ ਦੱਸਦੇ ਹਾਂ ਕੋਈ ਇੱਥੇ ਪਹਿਲਾ ਜੋ ਕਮੈਂਟ ਹੈ ਕਮੈਂਟਾਂ ਵਿੱਚ ਲਿਖਦੇ ਨੇ ਕੀ ਦੀ ਦੀ ਜੀ ਤੁਸੀਂ ਸਾਡੇ ਕਮੈਂਟ ਦਾ ਜਵਾਬ ਨਹੀਂ ਦਿੱਤਾ ਸੋ ਇੱਥੇ ਮਾफी ਵੀ ਚਾਉਂਦੇ ਹਾਂ ਕਿਉਂਕਿ ਕੁਝ ਸਾਡੀਆਂ ਵੀ ਮਜਬੂਰੀਆਂ ਹੈ ਬਹੁਤ ਵਾਰ ਦੱਸਿਆ ਹੈ ਕਿ ਕਮੈਂਟਾਂ 7 7 8 8 ਮਹੀਨੇ ਵੀ ਪ੍ਰਾਣੀਆਂ ਬਹੁਤ ਜ਼ਿਆਦਾ ਜਮਾ ਹੋਈਆਂ ਹੈ ਛਿੜੀਆਂ ਕੀ ਹੈ ਜੀ ਦੱਸਣੀਆਂ ਹੈ ਜਿਨ੍ਹਾਂ ਦੇ ਸਵਾਲਾਂ ਦੇ ਜਵਾਬ ਦੇਣੇ ਹੈ ਸੋ ਇਨਕ ਹੈ ਕਿ ਕਮੈਂਟ ਦਾ ਹਰ ਇੱਕ ਦਾ ਜਵਾਬ ਦਿੱਤਾ ਜਾਵੇਗਾ ਪਰ ਕੁਝ ਸਮਾਂ ਲੱਗ ਸਕਦਾ ਹੈ ਕਿਉਂਕਿ ਤੁਹਾਡੇ ਸਾਹਮਣੇ ਆ ਵੀਡੀਓ ਛੇਤੀ ਹੀ ਬਹੁਤ ਰੌਂਗ ਹੋ ਜਾਂਦੀ ਆ ਦੋ ਤਿੰਨ ਕਮੈਂਟ ਹੀ ਦੱਸ ਹੁੰਦੇ ਆ ਵੀਡੀਓ ਵਿੱਚ ਤਾਂ ਫਿਰ ਉਹ ਵੀ ਚੰਗੀ ਤਰ੍ਹਾਂ ਸਮਝਾਉਣੇ ਪੈਂਦੇ ਆ ਤੇ ਕਮੈਂਟ ਸਵਾਲ ਜੋ ਹੈ ਹਰ ਰੋਜ਼ ਕਾਫੀ ਆ ਜਾਂਦੇ ਆ ਇਸ ਕਰਕੇ ਸੋ ਇੱਥੇ ਇਹਨਾਂ ਨੇ ਕਮੈਂਟ ਵਿੱਚ ਇਹ ਲਿਖਿਆ ਹੈ ਕਿ ਅਸੀਂ ਦਰਬਾਰ ਵਿੱਚ ਝੰਡਾ ਰੱਖ ਸਕਦੇ ਆ ਸੋ ਦੇਖੋ ਜੀ ਦਰਬਾਰ ਵਿੱਚ ਨਿਸ਼ਾਨ ਸਾਹਿਬ ਹਰ ਇੱਕ ਦਿਨ ਹੁੰਦਾ ਹੈ ਜੇਕਰ ਘਰ ਵਿੱਚ ਵੀ ਦਰਬਾਰ ਬਣਾਇਆ ਹੋਇਆ ਹੈ ਤੇ ਸ਼ੋਧਾਸ਼ਾ ਨਿਸ਼ਾਨ ਸਾਹਿਬ ਜ਼ਰੂਰ ਬਣਾ ਕੇ ਰੱਖਿਆ ਹੁੰਦਾ ਹੈ ਸੋ ਸ਼ੁਰੂਆਤ ਵਿੱਚ ਤਾਂ ਆਪਾਂ ਜਾਣਦੇ ਹਾਂ ਕਿ ਦਰਬਾਰ ਦੇ ਵਿੱਚ ਚੀਜ਼ਾਂ ਹੋਣ ਗਈ ਚਾਹੀਦੀਆਂ ਆ ਪਰ ਕਈ ਕਿਸ ਕਿਸ ਤਰੀਕੇ ਦੇ ਨਾਲ ਇਹ ਕਰਮ ਕਰਦੇ ਆ ਤੇ ਕਿਸ ਤਰੀਕੇ ਨਾਲ ਕਰਨਾ ਚਾਹੀਦਾ ਹੈ ਜਿਹਦੇ ਨਾਲ ਅਰਦਾਸ ਬੇਨਤੀ ਵੀ ਕਬੂਲ ਹੋ ਜਾਂਦੀ ਹੈ ਸੋ ਵੀਡੀਓ ਨੂੰ ਪੂਰੀ ਸੁਣ ਲੈਣਾ ਅੱਜ ਆਪਾਂ ਇਸ ਵਿਸ਼ੇ ਤੇ ਗੱਲ ਕਰਨੀ ਹੈ ਸੋ ਪਹਿਲਾਂ ਆਪਾਂ ਇੱਥੇ ਇੱਕ ਕਮੈਂਟ ਦੱਸਾਂਗੇ ਸੋ ਇੱਥੇ ਕਮੈਂਟਾਂ ਵਿੱਚ ਜੈ ਪੀਰਾ ਦੀ ਜੈ ਸਾਈਆਂ ਦੀ ਲਿਖਦੇ ਨੇ ਵੈਸੇ ਇਹਨਾਂ ਦਾ ਵੀ ਕਮੈਂਟ ਵੀਡੀਓ ਤੇ ਆਉਂਦਾ ਹੀ ਰਹਿੰਦਾ ਆ ਸੋ ਇਹਨਾਂ ਦੀ ਆਈਡੀ ਦੇ ਉੱਤੇ ਨਾਮ ਲਿਖਿਆ ਹੋਇਆ ਹੈ ਬਲਜੀਤ ਕੌਰ ਸੋ ਇਹਨਾਂ ਦਾ ਕਮੈਂਟਾਂ ਵਿੱਚ ਨਾਮ ਨਹੀਂ ਲਿਖਿਆ ਹੋਇਆ ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਵੀ ਹਰ ਰੋਜ਼ ਵੀਡੀਓ ਸਾਡੀ ਸੁਣਦੇ ਹੋ ਸਮਝਦੇ ਹੋ ਸੋ ਆਪਾਂ ਇਸੇ ਤਰ੍ਹਾਂ ਹਰ ਰੋਜ਼ ਕੁਝ ਕਮੈਂਟਾਂ ਦੱਸਿਆ ਕਰਾਂਗੇ ਜਿਨ੍ਹਾਂ ਦੇ ਹਰ ਰੋਜ਼ ਕਮੈਂਟ ਆਉਂਦੇ ਆ ਜੀ ਆਪਣਾ ਨਾਮ ਜ਼ਰੂਰ ਕਮੈਂਟਾਂ ਵਿੱਚ ਲਿਖਿਆ ਕਰੋ ਜਿਹੜੇ ਹਰ ਰੋਜ਼ ਵੀਡੀਓ ਨੂੰ ਸੁਣ ਕੇ ਕਮੈਂਟ ਕਰਦੇ ਆ ਸੋ ਬਹੁਤ-ਬਹੁਤ ਧੰਨਵਾਦ ਦਿਲ ਤੋਂ ਕਰਦੇ ਆ ਕਿ ਤਸਵੀਮ ਨਜ਼ਾਰਾ ਪਿਆਰ ਦਿੰਨੇ ਹੋ ਤੇ ਨਾਲ ਦੀ ਨਾਲ ਇਹਦੇ ਵਿੱਚ ਵੀ ਤੁਹਾਡਾ ਹੀ ਫਾਇਦਾ ਹੈ ਭਲਾ ਹੈ ਕਿ ਤੁਸੀਂ ਪ੍ਰਮਾਤਵਾਲੇ ਸਮਾਂ ਕੱਟ ਰਹੇ ਹੋ ਤੇ ਉਹ ਪ੍ਰਮਾਤਮਾ ਪਲ-ਪਲ ਦੀ ਖਬਰ ਰੱਖਦਾ ਹੈ ਸੋ ਇਹ ਸਮਾਂ ਕਦੇ ਵਿਅਰਥਾ ਨਹੀਂ ਜਾਣਾ ਜੋ ਤੁਸੀਂ ਅੱਜ ਸਮਾਂ ਕੱਟ ਰਹੇ ਹੋ ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦਸੀਏ ਜੀ ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਤੁਹਾਡੀ ਆਵਾਜ਼ ਠੀਕ ਤਰ੍ਹਾਂ ਨਾਲ ਨਹੀਂ ਸੁਣਾਈ ਦੇ ਰਹੀ ਠੀਕ ਨਹੀਂ ਆ ਰਹੀ ਸੋ ਦੇਖੋ ਜੀ ਕਾਫੀ ਦਿਨ ਹੋ ਗਏ ਆ ਸੇਤ ਵੀ ਇੱਧੀਆਂ ਤੇ ਆਵਾਜ਼ ਇਸ ਕਰਕੇ ਵੀ ਥੋੜੀ ਖਰਾਬ ਆ ਰਹੀ ਆ ਸੋ ਕਈ ਵਾਰ ਮੈਗ ਵਿੱਚ ਪ੍ਰੋਬਲਮ ਆ ਜਾਂਦੀ ਹੈ ਇਸ ਕਰਕੇ ਆਵਾਜ਼ ਵੀ ਗੂੰਜਦੀ ਆ ਸੋ ਇੱਥੇ ਮਾਫੀ ਚਾਹੁੰਦੇ ਆ ਜੀ ਸੋ ਇੱਥੇ ਇੱਕ ਹੋਰ ਕਮੈਂਟ ਹੈ ਜੀ ਇਹ ਦਿੱਖਦੇ ਨੇ ਦੀਦੀ ਜੀ ਤੁਸੀਂ ਕਿਸ ਸ਼ਹਿਰ ਤੇ ਰਹਿਣ ਵਾਲੇ ਆ ਸੋ ਦੇਖੋ ਜੀ ਆਪਣੇ ਬਾਰੇ ਜ਼ਰੂਰ ਦੱਸਾਂਗੇ ਜਿਸ ਦਿਨ ਉਹ ਮਾਲਕ ਨੇ ਹੁਕਮ ਲਗਾ ਦਿੱਤਾ ਸਮਾਂ ਆ ਗਿਆ ਸੋ ਕਿਸ ਸ਼ਹਿਰ ਦੇ ਵਿੱਚ ਅਸੀਂ ਰਹਿੰਦੇ ਆ ਇਹ ਵੀ ਤੁਹਾਨੂੰ ਚੰਗੀ ਤਰ੍ਹਾਂ ਸਭ ਕੁਝ ਦੱਸਿਆ ਜਾਵੇਗਾ ਲਾਈਵ ਕਰਾਂਗੇ ਆਪਣੇ ਬਾਰੇ ਵੀ ਦੱਸਾਂਗੇ ਸੋ ਉਹ ਮਾਲਕ ਸਭਾ ਨੇ ਆਏਗਾ ਤੇ ਆਪਾਂ ਇੱਕ ਦਿਨ ਜ਼ਰੂਰ ਰੋ ਰੋਵਾਂਗੇ ਜੀ ਸੋ ਮਾਲਕ ਦੀ ਕਿਰਪਾ ਤੋਂ ਬਗੈਰ ਕੁਝ ਨਹੀਂ ਹੋ ਸਕਦਾ ਹਜੇ ਇਜਾਜ਼ਤ ਨਹੀਂ ਮਿਲੀ ਹੋਈ ਹੈ ਸੋ ਆਪਾਂ ਵੀਡੀਓ ਤਾਂ ਪੜੌੜੀਆਂ ਸ਼ੁਰੂ ਕਰ ਦਿੱਤੀਆਂ ਪੜੌੜੀਆਂ ਪਰ ਕਰਦਿਆਂ ਨਾ ਵੀ ਇਹ ਸਲਾਹ ਨਹੀਂ ਕੀਤੀ ਸੀਗੀ ਕਾਫੀ ਚੈਨਲ ਜਦੋਂ ਅੱਧ ਵਿੱਚ ਚਲਾ ਗਿਆ ਤੇ ਫਿਰ ਇਹੀ ਕਰਦਿਆਂ ਨੂੰ ਵੀ ਪਤਾ ਚੱਲਿਆ ਸੋ ਹਜੇ ਹੁਕਮ ਨਹੀਂ ਹੈ ਜਦੋਂ ਹੁਕਮ ਹੋਇਆ ਮਾਲਕ ਦਾ ਉਦੋਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਰੀਆਂ ਗੱਲਾਂ ਸਾਂਝਾ ਕਰਾਂਗੇ ਜੀ ਸੋ ਅਸੀਂ ਖੁਦ ਵੀ ਤੁਹਾਨੂੰ ਮਿਲਣਾ ਚਾਹੁੰਦੇ ਆ ਕਿ ਕਿੱਥੋਂ ਕਿੱਥੋਂ ਸਾਨੂੰ ਸੁਣ ਰਿਹਾ ਕਿੱਥੇ ਤੱਕ ਇਹ ਆਵਾਜ਼ ਪਹੁੰਚ ਰਹੀ ਆ ਸੋ ਕਾਫੀ ਕਮੈਂਟਾਂ ਵਿੱਚ ਸ਼ਹਿਰਾਂ ਦੇ ਨਾਮ ਵੀ ਲਿਖੇ ਹੁੰਦੇ ਨੇ ਕਈ ਪਿੰਡਾਂ ਦੇ ਨਾਮ ਤਾਂ ਪਤਾ ਵੀ ਨਹੀਂ ਜਿਨ੍ਹਾਂ ਦੇ ਸਾਨੂੰ ਇਹਨਾਂ ਵੀਡੀਓ ਰਾਈ ਪਤਾ ਚੱਲਿਆ ਹੈ ਸੋ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਮਾਲਕ ਇਹ ਕਰਮ ਕਰਾ ਰਿਹਾ ਹੈ ਕਾਫੀ ਲੋਕਾਂ ਤੱਕ ਇਹ ਜੋ ਆਵਾਜ਼ ਉਹ ਮਾਲਕ ਨੇ ਪਛਾਈ ਹੈ ਸੋ ਇੱਕ ਰੱਬ ਦੇ ਨਾਲ ਵੀ ਜੋੜਿਆ ਹੈ ਸੋ ਬਹੁਤ ਰੂਹਾਂ ਨੇ ਜਿਹੜੀਆਂ ਪਰੇਸ਼ਾਨਾ ਹੋ ਕੇ ਟੁੱਟ ਜਾਂਦੀਆਂ ਹੈ ਵਿਸ਼ਵਾਸ ਛੁੱਟ ਜਾਂਦਾ ਹੈ ਫਿਰ ਪ੍ਰਮਾਤਮਾ ਨੇ ਕੋਈ ਨਾ ਕੋਈ ਚਾਰਾ ਬਣਾਇਆ ਇਹ ਸੋਚਿਆ ਕਰੋ ਕਿ ਸਾਡੇ ਲਈ ਇਹ ਸਭ ਕੁਝ ਹੋ ਰਿਹਾ ਹੈ ਮਾਲਕ ਨੇ ਕੀਤਾ ਹੈ ਸਾਨੂੰ ਜੋੜਨਾ ਸੀ ਸਾਨੂੰ ਜਾਣਕਾਰੀ ਇਹਨਾਂ ਗੱਲਾਂ ਦੀ ਦੇਣੀ ਸੀ ਇਸ ਲਈ ਮਾਲਕ ਨੇ ਰਿਸ਼ਤਾ ਲਵਾਇਆ ਹੈ ਸੋ ਜੋ ਰਿਸ਼ਤੇ ਪਰਮਾਤਮਾ ਬਣਾਉਂਦਾ ਹੈ ਸੋ ਦਿੱਤੇ ਕਦੇ ਸ਼ੱਕ ਪੈਣਾ ਕਰੋ ਕਿਉਂਕਿ ਮਾਲਕ ਉਹੀ ਕਰਦਾ ਜੋ ਉਹਨੂੰ ਚੰਗਾ ਲੱਗਦਾ ਹੈ ਜੋ ਸਾਡੇ ਲਈ ਚੰਗਾ ਹੁੰਦਾ ਹੈ ਇਨਸਾਨ ਸੋਚਦਾ ਹੈ ਕਿ ਸਾਡੇ ਨਾਲ ਚੰਗਾ ਹੋਇਆ ਜਾਂ ਇੱਥੇ ਮਾੜਾ ਹੋ ਗਿਆ ਪਰ ਉਹ ਪਰਮਾਤਮਾ ਜਦੋਂ ਵੀ ਜੋ ਵੀ ਕਰਦਾ ਹੈ ਉਹ ਚੰਗਾ ਹੀ ਕਰਦਾ ਹੈ ਸਾਨੂੰ ਇਹਨਾਂ ਖੱਲਾਂ ਬਾਰੇ ਗਿਆਨ ਨਹੀਂ ਇਸ ਕਰਕੇ ਅਸੀਂ ਭਲੇਖੇ ਦੇ ਵਿੱਚ ਚੱਕਰਾਂ 'ਚ ਫਸੇ ਹੋਏ ਹਾਂ ਸੋ ਗਿਆਨ ਵੀ ਆ ਜਾਂਦਾ ਹੈ ਜਦੋਂ ਅਸੀਂ ਲਗਨ ਆਪਣੀ ਮਾਨਕ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਆ ਧਿਆਨ ਦਿੰਨੇ ਆ ਸਮਾਂ ਦਿੰਨੇ ਮਾਲਕ ਨੂੰ ਤੇ ਸਚਾਈ ਦੇ ਰਸਤੇ ਤੇ ਚੱਲਦੇ ਆ ਤਾਂ ਫਿਰ ਬਹੁਤ ਆਨੰਦ ਆਉਂਦਾ ਜ਼ਿੰਦਗੀ ਵਿੱਚ ਤੇ ਬਹੁਤ ਕੁਝ ਸਿੱਖਣ ਨੂੰ ਬਹੁਤ ਸਕੂਨ ਮਨ ਨੂੰ ਮਿਲਦਾ ਹੈ ਜਦੋਂ ਸੀ ਆਪਣਾ ਆਪ ਪ੍ਰਮਾਤਮਾ ਦੇ ਲੇਖੇ ਲਾ ਦਿੰਨੇ ਆ ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਜੀ ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਕਿ ਝੰਡਾ ਚੜਾਉਣ ਦੇ ਨਾਲ ਕੀ ਹੋ ਸਕਦਾ ਹੈ ਤੇ ਝੰਡਾ ਕਿਉਂ ਚੜਾਇਆ ਜਾਂਦਾ ਹੈ ਸੋ ਦੇਖੋ ਕਹਿਣਾ ਤਾਂ ਆਪਾਂ ਸਭ ਜਾਣਦੇ ਕਿ ਹਰ ਇੱਕ ਧਾਰਮਿਕ ਥਾਂ ਤੇ ਕੋਈ ਵੀ ਦਰਬਾਰ ਹੋਵੇ ਸੋ ਝੰਡਾ ਝੁਲਦਾ ਹੈ ਕਿਉਂਕਿ ਉਹਨਾਂ ਦਾ ਨਾਮ ਹੈ ਦੁਨੀਆ ਤੇ ਉਹਨਾਂ ਦੇ ਨਾਮ ਦੇ ਨਿਸ਼ਾਨ ਝੁਲਦੇ ਨੇ ਜੋ ਜਿੰਨਾਂ ਦਾ ਦੁਨੀਆ ਤੇ ਨਾਮ ਹੋ ਜਾਂਦਾ ਆ ਉਹਨਾਂ ਦੇ ਨਾਮ ਦੇ ਨਿਸ਼ਾਨ ਤੁਰੋਂ ਹੀ ਪਤਾ ਚੱਲਦਾ ਹੈ ਝੰਡੇ ਉੱਚੇ ਕਰਕੇ ਲਾਏ ਜਾਂਦੇ ਆ ਕਿਉਂਕਿ ਇੱਕ ਉਹਨਾਂ ਦਾ ਖਾਸ ਰੁਤਬਾ ਹੈ ਨਾਮ ਦੀ ਕਮਾਈ ਬੰਦਗੀ ਕੀਤੀ ਆ ਤੇ ਪ੍ਰਮਾਤਮਾ ਨੇ ਉਹਨਾਂ ਦੇ ਨਾਮ ਦੇ ਝੰਡੇ ਇਸ ਦੁਨੀਆ ਤੇ ਚਲਾ ਦਿੱਤੇ ਸੋ ਹੁਣ ਕਈ ਵਾਰ ਆਪਾਂ ਜਦੋਂ ਘਰ ਵਿੱਚ ਹੀ ਪਰੇਸ਼ਾਨ ਹੁੰਦੇ ਆ ਜਾਂ ਕੋਈ ਮਾੜਾ ਸਮਾਂ ਆਉਂਦਾ ਹੈ ਤੇ ਇੱਕ ਦੂਸਰੇ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਇਹ ਸੇਵਾ ਕਰਕੇ ਕਿੱਥੇ ਸਾਡੇ ਝੰਡੇ ਝੁੱਲ ਗਏ ਸੋ ਝੰਡੇ ਚਲੋੜੇ ਕੋਈ ਆਮ ਗੱਲ ਨਹੀਂ ਹੈ ਪੂਰੀ ਜ਼ਿੰਦਗੀ ਪਰਮਾਤਮਾ ਦੇ ਲੇਖੇ ਲੋੜੀ ਪੈਦੀ ਆ ਕੋ ਤੋੜਨਾ ਪੈਂਦਾ ਪਰਿਵਾਰ ਚ ਫਿਰ ਕਿਤੇ ਜਾ ਕੇ ਪਰਮਾਤਮਾ ਦੀ ਦਾਤ ਮਿਲਦੀ ਹੈ ਸੋ ਅੱਜ ਸਾਨੂੰ ਬਹੁਤ ਆਸਾਨ ਲੱਗਦਾ ਹੈ ਝੰਡਾ ਚੜ੍ਹਾ ਦੇਖ ਕੇ ਕਿਉਂਕਿ ਉਹਦੇ ਤੇ ਅਸੀਂ ਸੋਚ ਵਿਚਾਰ ਨਹੀਂ ਕਦੇ ਕਰਦੇ ਸੋ ਜਿਨ੍ਹਾਂ ਦੇ ਨਾਮ ਤੇ ਝੰਡੇ ਚੜ੍ਹੇ ਹੋਏ ਨੇ ਝੁੱਲੇ ਹੋਏ ਨੇ ਉਹਨਾਂ ਨੇ ਜ਼ਿੰਦਗੀ ਵਿੱਚ ਕਿੰਨੀਆਂ ਔਕੜਾਂ ਦਾ ਸਾਹਮਣਾ ਕੀਤਾ ਕਿੰਨੀਆਂ ਮੁਸੀਬਤਾਂ ਝੱਲੀਆਂ ਕਿੰਨੇ ਦੁੱਖ ਸਹੇ ਹੈ ਸੋ ਕਿਨਾਂ ਲਈ ਆਪਾਂ ਨੇ ਸਭ ਇਹ ਸੰਸਾਰ ਸੰਗਤ ਲਈ ਉਹਨਾਂ ਨੇ ਸਭ ਕੁਝ ਕਰਕੇ ਦਿਖਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸੇ ਵੀ ਗੱਲ ਦੀ ਪਰੇਸ਼ਾਨੀ ਨਾ ਰਹੇ ਸੋ ਉਹ ਸੇਵਾ ਕਰਕੇ ਪਾਰ ਲੰਘ ਜਾਣ ਸੋ ਕਿਉਂਕਿ ਪਰਿਵਾਰ ਛੱੜੜੇ ਬਹੁਤ ਔਖੇ ਨੇ ਮੋਹ ਤੋੜਨਾ ਬਹੁਤ ਔਖਾ ਹੈ ਬੰਦਗੀ ਕਰਨੀ ਕੋਈ ਸੌਖੀ ਗੱਲ ਨਹੀਂ ਹੈ ਪੂਰਾ ਜੀਵਨ ਪ੍ਰਮਾਤਮਾ ਦੇ ਲੇਖੇ ਲਾ ਦੇਣਾ ਬਹੁਤ ਔਖੀਆਂ ਗੱਲਾਂ ਹੈ ਇਹਨਾਂ ਗੱਲਾਂ ਤੇ ਅਸੀਂ ਚੱਲ ਨਹੀਂ ਸਕਦੇ ਚਾਹ ਕੇ ਵੀ ਪਰ ਉਹਨਾਂ ਨੇ ਕਰਕੇ ਦਿਖਾਇਆ ਉਹਨਾਂ ਨੂੰ ਉਹਨਾਂ ਨੇ ਇਹ ਜੋ ਬੰਦਗੀ ਕੀਤੀ ਸਭ ਕੁਝ ਸਹਿਆ ਕਿਨਾਂ ਨੇ ਇਹ ਸਹਿਆ ਸਿਰਫ ਆਪਣੇ ਲਈ ਕਿਉਂਕਿ ਉਹਨਾਂ ਨੇ ਦੇਖਿਆ ਕਿ ਇਹ ਸਾਡੀ ਔਲਾਦ ਆ ਇਹ ਸੁખી ਰਹੇ ਸੋ ਦੇਖੋ ਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰੀਏ ਤੇ ਗੁਰੂ ਰਵਿਦਾਸ ਮਹਾਰਾਜ ਨੇ ਸਾਨੂੰ ਐਡੇ ਔਦੇ ਲੈ ਕੇ ਦਿੱਤੇ ਹੱਕ ਲੈ ਕੇ ਦਿੱਤੇ ਅੱਜ ਜੇਕਰ ਅਸੀਂ ਵੀ ਗੱਲ ਕਰ ਰਹੇ ਹਾਂ ਪ੍ਰਮਾਤਮਾ ਦੇ ਘਰ ਦੀ ਤੇ ਇਹ ਔਕਾਦ ਨਹੀਂ ਸੀ ਆਪਣੀ ਲੋਕਾਂ ਦੀ ਵੀ ਆਪਾਂ ਪ੍ਰਮਾਤਮਾ ਦਾ ਨਾਮ ਵੀ ਲੈ ਸਕੀਏ ਲੈਣਾ ਤੇ ਦੂਰ ਦੀ ਗੱਲ ਨਾਮ ਪ੍ਰਮਾਤਮਾ ਦਾ ਸੁਣ ਵੀ ਨਹੀਂ ਸਕਦੇ ਸੀ ਕਹਿੰਦੇ ਕਿ ਜਦੋਂ ਪ੍ਰਮਾਤਮਾ ਦਾ ਕੋਈ ਅਨਸਾਨ ਨਾਮ ਸੁਣ ਲੈਂਦਾ ਸੀ ਤੇ ਕੰਨਾਂ ਵਿੱਚ ਛਿੱਕਾ ਢਾੜ ਕੇ ਪਾਇਆ ਜਾਂਦਾ ਸੀ ਜੇਕਰ ਕੋਈ ਬੋਲਦਾ ਸੀ ਤੇ ਜਵਾਨ ਵੜ ਦਿੱਤੀ ਜਾਂਦੀ ਸੀ ਸੋ ਦੇਖੋ ਸਾਡੇ ਗੁਰੂਆਂ ਨੇ ਕਿੱਡ ਕਿੱਡੀਆਂ ਕੁਰਬਾਨੀਆਂ ਦਿੱਤੀਆਂ ਹੱਕ ਲੈ ਕੇ ਦਿੱਤੇ ਖਬਰਾਏ ਨਹੀਂ ਹਿੰਮਤ ਨਹੀਂ ਛੱਡੀ ਪਰਮਾਤਮਾ ਤੇ ਵਿਸ਼ਵਾਸ ਰੱਖਿਆ ਤੇ ਤਦ ਜਾ ਕੇ ਆਪਾਂ ਅੱਜ ਪਰਮਾਤਮਾ ਦੇ ਲਾੜ ਲੱਗੇ ਆ ਸੇਵਾ ਦਾ ਫਲ ਸਾਨੂੰ ਇਹ ਬਖਸ਼ਿਆ ਹੈ ਸਾਡੇ ਮਾਲਕ ਨੇ ਸਾਡੇ ਗੁਰੂਆਂ ਨੇ ਸਾਡੀ ਝੋਲੀ ਇਹ ਨਾਮ ਦੀ ਦਾਤ ਪਾਈ ਹੈ ਕਿਉਂਕਿ ਇੰਨੇ ਕਮਾੜੇ ਹਾਲਾਤ ਸਾਭ ਜੀ ਨੇ ਹੱਕ ਲੈ ਕੇ ਦਿੱਤੇ ਸੋ ਇਸ ਕਰਕੇ ਕਹੀਦਾ ਕਿ ਆਪਣੇ ਬੱਚਿਆਂ ਨੂੰ ਜਾਣਕਾਰੀ ਜ਼ਰੂਰ ਦਿਆ ਕਰੋ ਸੋ ਆਪਣੇ ਬੱਚਿਆਂ ਨੂੰ ਹਰ ਰੋਜ਼ 10 ਮਿੰਟ ਕੋਲ ਬਿਠਾ ਕੇ ਇਹਨਾਂ ਗੱਲਾਂ ਬਾਰੇ ਦੱਸਿਆ ਜਾਵੇ ਚੰਗੀਆਂ ਗੱਲਾਂ ਸਮਝਾਈਆਂ ਜਾਣ ਜਦੋਂ ਅੱਜ ਸ਼ੁਰੂਆਤ ਦੇ ਵਿੱਚ ਹੀ ਤੁਹਾਡਾ ਕਹਿਣਾ ਮੰਨਣਾ ਸ਼ੁਰੂ ਕਰ ਲੈਣਗੇ ਇਹਨਾਂ ਗੱਲਾਂ ਤੇ ਤੁਰ ਪੈਣਗੇ ਤਾਂ ਸਾਰੀ ਜ਼ਿੰਦਗੀ ਤੁਹਾਡੇ ਬਚਨਾਂ ਤੇ ਚੱਲਣਗੇ ਤਾਂ ਹਮੇਸ਼ਾ ਹੀ ਤੁਹਾਡਾ ਸਾਥ ਦੇਣਗੇ ਕਿਉਂਕਿ ਸਹੀ ਗਲਤ ਬਾਰੇ ਪਰਖ ਹੋ ਜਾਂਦੀ ਬੱਚੇ ਨੂੰ ਉਮਰ ਦੇ ਹਿਸਾਬ ਨਾਲ ਜਦੋਂ ਹਥੋਂ ਉਮਰ ਗਰੰਟੀ ਆ ਸੀ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਤਾਂ ਫਿਰ ਬੱਚਾ ਵਿਗੜਦਾ ਵਿਗੜਦਾ ਵਿਗੜ ਹੀ ਜਾਂਦਾ ਆ ਫਿਰ ਉਹ ਅਜੀ ਗੱਲ ਕਦੇ ਨਹੀਂ ਬਣਦੀ ਸੋ ਇਹ ਕੁਝ ਸਾਲ ਹੁੰਦੇ ਨੇ ਬੱਚੇ ਦੇ ਜਿੱਥੇ ਕਿ ਸਾਨੂੰ ਬਹੁਤ ਜ਼ਿਆਦਾ ਕੇਅਰ ਕਰਨੀ ਚਾਹੀਦੀ ਆ ਹਰੇਕ ਆਦੇਸ਼ ਵੀ ਸ਼ੇਅਰ ਕਰਨੀ ਚਾਹੀਦੀ ਕੋਲ ਬਿਠਾ ਕੇ ਜਦੋਂ ਅਸੀਂ ਆਪਣੇ ਗੁਰਮੁਖਿ ਬਾਰੇ ਦੱਸਾਂਗੇ ਇਤਿਹਾਸ ਬਾਰੇ ਬੱਚਿਆਂ ਨੂੰ ਦੱਸਾਂਗੇ ਤੇ ਬੱਚਿਆਂ ਨੂੰ ਆਪਣੇ ਆਪ ਸਮਝ ਆਉਂਦੀ ਜਾਣੀ ਸੋਚ ਹੀ ਆਉਂਦੀ ਜਾਣੀ ਆ ਕਿਉਂਕਿ ਮਾਲਕ ਨੇ ਫਿਰ ਉਹਨਾਂ ਦੀ ਸੋਚ ਨੂੰ ਆਪਣੇ ਕੰਟਰੋਲ 'ਚ ਰੱਖਣਾ ਹੈ ਕਿਉਂਕਿ ਜਦੋਂ ਅਸੀਂ ਮਾਲਕ ਨੂੰ ਯਾਦ ਕਰਦੇ ਤਾਂ ਮਾਲਕ ਵੀ ਉਸ ਇਨਸਾਨ ਨੂੰ ਨਜ਼ਰ 'ਚ ਰੱਖਦਾ ਆ ਸੋ ਬੱਚੇ ਜੇਕਰ ਅੱਜ ਪਰਮਾਤਮਾ ਨਾਲ ਜੁੜਨਗੇ ਤਾਂ ਪਰਮਾਤਮਾ ਹਮੇਸ਼ਾ ਹੀ ਕਿਰਪਾ ਬਣਾ ਕੇ ਰੱਖੇਗਾ ਕਦੇ ਵੀ ਸੋਚ ਬੱਚੇ ਦੀ ਗਲਤ ਨਹੀਂ ਹੋ ਸਕਦੀ ਗਿਆਨ ਬੱਚੇ ਨੂੰ ਉਮਰ ਦੇ ਹਿਸਾਬ ਨਾਲ ਜਲਦ ਆਉਣ ਲੱਗ ਪੈਂਦਾ ਹੈ ਚੰਗੇ ਮਾੜੇ ਦੀ ਪਰਖ ਹੋ ਜਾਂਦੀ ਹੈ ਲਈ ਤਾਕਤ ਹੈ ਸਾਡੇ ਗੁਰੂਆਂ ਦੇ ਇਤਿਹਾਸ ਬਾਰੇ ਜਦੋਂ ਅਸੀਂ ਜਾਣਾਂਗੇ ਤੇ ਆਪਣੇ ਆਪ ਸੋਚੀ ਆਉਂਦੀ ਹੈ ਸੋ ਇਹਨਾਂ ਗੱਲਾਂ ਤੇ ਤਾਂ ਠੀਕ ਹੈ ਹੁਣ ਆਪਾਂ ਗੱਲ ਕਰੀਏ ਕਿ ਝੰਡੇ ਝੁਲਦੇ ਹੈ ਉਹ ਆਪਾਂ ਝਾੜਦੇ ਆ ਕਿ ਉਹਨਾਂ ਦਾ ਨਿਸ਼ਾਨ ਕਿਉਂ ਝੁਲਦਾ ਹੈ ਉਹਨਾਂ ਦਾ ਕੀ ਰੁਤਬਾ ਹੈ ਸੋ ਕਈਆਂ ਦੇ ਦਰਬਾਰ ਘਰ ਵਿੱਚ ਹੀ ਬੜੇ ਹੁੰਦੇ ਨੇ ਉੱਥੇ ਇੱਕ ਛੋਟਾ ਜਿਹਾ ਨਿਸ਼ਾਨ ਸਾਹਿਬ ਹੀ ਚਾਹੇ ਰੱਖੋ ਜੇਕਰ ਛੋਟਾ ਜਿਹਾ ਦਰਬਾਰ ਘਰ ਵਿੱਚ ਬਣਾਇਆ ਹੋਣਾ ਹੈ ਉਹਨਾਂ ਨੇ ਨਾਮ ਦਾ ਨਿਸ਼ਾਨ ਜ਼ਰੂਰ ਹੋਣਾ ਚਾਹੀਦਾ ਹੈ ਦਰਵਾਜ਼ੇ ਤੇ ਤੇ ਇੱਥੇ ਗੱਲ ਕਰੀਏ ਕਿ ਜਿਨ੍ਹਾਂ ਦੀਆਂ ਸੁਖਣਾ ਹੁਣ ਆਪਾਂ ਨਿਸ਼ਾਨ ਸਾਹਿਬ ਠੀਕ ਹੈ ਦਰਬਾਰ ਬਣਾਇਆ ਜੇ ਮੰਨ ਲਓ ਅੱਜ ਆਪਾਂ ਦਰਵਾਜ਼ਾ ਘਰ ਵਿੱਚ ਬਣਾਇਆ ਹੈ ਤੇ ਉੱਤੇ ਨਿਸ਼ਾਨ ਸਾਹਿਬ ਝਾੜ ਦਿੱਤੇ ਆ ਝੰਡਾ ਚਾੜ ਦਿੰਦਾ ਆ ਪਰ ਉਹ ਝੰਡਾ ਬਦਲਣਾ ਕਦੋਂ ਹੁੰਦਾ ਹੈ ਜਦੋਂ ਅੰਨ ਪਾਣੀ ਆਉਂਦੇ ਆ ਛੇਵੇਂ ਮਹੀਨੇ ਲੱਗਰ ਲੱਗਦੇ ਆ ਆਪਾਂ ਸਭ ਜਾਣਦੇ ਪੀਰਾਂ ਫੀਰਾਂ ਦੇ ਦਿਨ ਆਉਂਦੇ ਉਦੋਂ ਉਹ ਝੰਡਾ ਬਦਲਿਆ ਜਾਂਦਾ ਆ ਤੇ ਹੁਣ ਝੰਡਾ ਕੌਣ ਬਦਲਦੇ ਆ ਕਿਉਂਕਿ ਜਿਨ੍ਹਾਂ ਨੂੰ ਪਤਾ ਹੈ ਸਾਡੀ ਪੱਕੀ ਡਿਊਟੀ ਲੱਗ ਗਈ ਅਸੀਂ ਇਹ ਸਾਲਵਾਦ ਕੰਮ ਕਰਨਾ ਹੀ ਕਰਨਾ ਉਹ ਕਰਦੇ ਨੇ ਤੇ ਇੱਕ ਕੰਮ ਹੁੰਦਾ ਹੈ ਉਹ ਜ਼ਰੂਰੀ ਨਹੀਂ ਹੈ ਕਿ ਸਾਲਵਾਦ ਹੀ ਝੰਟਾ ਬਦਲਣਾ ਉਸ ਦਿਨ ਤੇ ਤਾਂ ਬਦਲਣਾ ਹੀ ਬਦਲਣਾ ਹੈ ਸੋ ਜਦੋਂ ਅਸੀਂ ਕੋਈ ਕੰਮ ਰੁਕ ਜਾਂਦਾ ਆ ਕੋਈ ਬਾਹਰਲਾ ਕੰਮ ਨਹੀਂ ਵੜਦਾ ਜੋ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਕੰਮ ਵਿੱਚ ਆਉਂਦੀ ਆ ਤੇ ਉੱਥੇ ਫਿਰ ਇੱਕ ਸੁਖਣਾ ਸੁਖੀ ਜਾਂਦੀ ਹੈ ਕੀ ਮਾਲਕ ਜੀ ਸਾਡਾ ਆ ਕੰਮ ਬਣ ਜਾਵੇ ਤੇ ਅਸੀਂ ਤੁਹਾਡੇ ਚੰਡੇ ਚੜਾਵਾ ਦੇ ਪਰ ਉਹ ਕਰਮ ਕਰਨਾ ਜਰੂਰੀ ਚਾਹੀਦਾ ਆ ਕਈ ਇਨਸਾਨੇ ਕੰਮ ਤਾਂ ਲੈ ਲੈਂਦੇ ਆ ਬਾਅਦ ਵਿੱਚ ਭੁੱਲ ਜਾਂਦੇ ਆ ਪਰ ਫਿਰ ਜਦੋਂ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ ਤਾਂ ਫਿਰ ਕੰਟਰੋਲ ਹੋਣ ਦਾ ਨਾਂ ਨਹੀਂ ਲੈਂਦੇ ਕਿਉਂਕਿ ਮਾਲਕ ਨੂੰ ਜਦੋਂ ਨੁਸਾਨ ਦੇ ਲੋਕ ਭਲਾਉਂਦਾ ਹੈ ਤੇ ਫਿਰ ਪ੍ਰਮਾਤਮਾ ਵੀ ਆਪਣੇ ਦਿਲ ਚੋਂ ਕੱਢ ਦਿੰਦਾ ਹੈ ਸੋ ਲੈਣ ਮੇਲੇ ਕਹਿੰਦੇ ਕਿ ਇਨਸਾਨ ਹੋਰ ਹੁੰਦਾ ਹੈ ਤੇ ਜਦੋਂ ਕੁਝ ਦੇਣਾ ਪਵੇ ਫਿਰ ਕੁਝ ਹੋਰ ਹੋ ਜਾਂਦਾ ਆ ਸੋ ਨਿਸ਼ਾਨ ਸਾਹਿਬ ਦੀ ਜਿਹੜਾ ਸੁਖਣਾ ਸੁਖਦਾ ਹੈ ਕਿ ਮੈਂ ਇਹ ਕਰਮ ਕਰਾਂਗਾ ਸਾਡੀ ਆ ਸੁੱਖ ਪੂਰੀ ਹੋ ਜਾਵੇ ਉਹਦੀ ਸੁੱਖ ਜ਼ਰੂਰ ਪੂਰੀ ਹੁੰਦੀ ਆ ਵਿਸ਼ਵਾਸ ਰੱਖ ਕੇ ਕਰਮ ਕਰਕੇ ਜ਼ਰੂਰ ਦੇਖਣਾ ਜੇਕਰ ਤੁਹਾਨੂੰ ਵੀ ਜ਼ਿੰਦਗੀ ਵਿੱਚ ਕੋਈ ਇਹੋ ਜਿਹੀ ਮੁਸੀਬਤ ਤੁਹਾਨੂੰ ਸਤਾ ਰਹੀ ਆ ਤੇ ਤੁਸੀਂ ਕਰਮ ਦੇ ਧਰੂ ਇਸ ਮੁਸੀਬਤ ਚੋਂ ਵੀ ਨਿਕਲ ਸਕਦੇ ਆ ਸੋ ਹਰ ਯਾਦ ਰੱਖਣਾ ਕਿ ਕਰਮ ਕਰਨਾ ਜ਼ਰੂਰ ਕਿਉਂਕਿ ਇਹੋ ਜਿਹੀ ਇੱਕ ਕਹਾਣੀ ਵਾਪਰੀ ਹੈ ਪਰ ਹੁਣ ਵੀਡੀਓ ਲੰਬੀ ਹੋ ਚੁੱਕੀ ਇੱਥੇ ਮਾਫੀ ਚਾਹੁੰਦੇ ਆ ਜੀ ਨਹੀਂ ਤਾਂ ਆਪਾਂ ਇੱਥੇ ਇੱਕ ਕਹਾਣੀ ਤੁਹਾਨੂੰ ਸ਼ੇਅਰ ਕਰਨੀ ਸੀ ਸੋ ਜੈ ਪਰਾਂ ਦੀ ਜੀ ਸੱਜਾਂ ਦੀ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਜੀ